ਤਾਂ ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ। ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨਾਲ ਮਤਲਬ ਅੱਗੇ ਤੋਂ ਸਾਨੂੰ ਦੱਸ ਪਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਪੇਮੈਂਟ ਸਰ ਉਹਨਾਂ ਨੇ ਪੂਰੀ ਲੈ ਲਈ ਜੀ, 80 ਲੱਖ ਦੇ ਕਰੀਬ ਜੀ। ਇਹਨਾਂ ਨੇ ਵੀ ਸਰ ਉਹ ਕਰੀਬ 12-13 ਦਿਨ ਪਹਿਲਾਂ 5 ਤਰੀਕ ਨੂੰ, 5 ਫਰਵਰੀ ਨੂੰ ਇਹਨਾਂ ਨੇ ਐਂਟਰ ਕਰਿਆ ਸੀਗਾ ਜਿੱਥੇ।
ਅੱਛਾ।
ਜੀ ਸਰ।
ਤੇ ਤੁਹਾਨੂੰ ਇਨਫੋਰਮ ਕਰਤਾ ਸੀ ਫਿਰ ਉਹਨਾਂ ਨੇ ਉੱਧਰਲੀ ਪੁਲਿਸ ਨੇ ਜਾਂ?
ਨਹੀਂ ਨਹੀਂ, ਸਾਨੂੰ ਉਹਨਾਂ ਦਾ ਹੀ ਫੋਨ ਆਇਆ ਲਾਸਟ ਬਸ ਜੀ।
ਬੱਚਿਆਂ ਦੇ?
ਬੱਚਿਆਂ ਦਾ ਜੀ, ਜਿੱਦਣ ਲਾਸਟ ਐਂਟਰ ਕਰੇ। ਉਹ ਤੋਂ ਬਾਅਦ ਫਿਰ ਕੱਲ ਜੋ ਵੀ ਮੀਡੀਆ ਰਾਹੀਂ ਸਾਨੂੰ ਮਤਲਬ ਪਤਾ ਲੱਗਾ ਉਹਦੇ
ਲਿਸਟ ਉੱਥੋਂ ਪਤਾ ਲੱਗੀ ਤੁਹਾਨੂੰ ਵੀ ਉਹ ਚ ਆ ਰਹੇ ਨੇ?
ਹਾਂਜੀ ਸਰ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਲਗਾਤਾਰ ਜੇ ਦੇਖੀਏ ਤਾਂ America ਤੋਂ ਰਿਪੋਰਟ ਹੋਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ ਤੇ ਅੱਗੇ ਵੀ ਹਜੇ ਪਤਾ ਨਹੀਂ ਕਿੰਨਾ ਵੱਡਾ ਨੰਬਰ ਹੈ ਜਿਹੜਾ ਉਹ ਆਖਰਕਾਰ ਵਾਪਸ ਆਉਣਾ ਹੈ। ਇੱਕ ਜੇ ਮੋਹਾਲੀ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਪ੍ਰੀਤ ਤੇ ਅਮਨਪ੍ਰੀਤ ਕੌਰ ਉਹ ਵੀ ਰਿਪੋਰਟ ਹੋਏ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਜਸਵਿੰਦਰ ਸਿੰਘ ਜੀ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਜਸਵਿੰਦਰ ਜੀ, ਦੇਖਿਆ ਜਾਵੇ ਖੈਰ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਆ ਰਹੇ ਨੇ, ਤੁਹਾਡੇ ਵੀ ਬੱਚੇ ਖੈਰ ਇਹਦੇ 'ਚ ਹੀ ਸ਼ਾਮਲ ਸੀਗੇ। ਜਾਣ ਦਾ ਇਹ ਕਿਉਂ ਹੀ ਖਾਸ ਲੱਗਿਆ ਤੁਹਾਨੂੰ ਵੀ America ਹੀ ਭੇਜਣੇ ਚਾਹੀਦੇ ਨੇ ਬੱਚੇ, ਜਾਂ ਕੀ ਉਹਨਾਂ ਦਾ ਆਪਦਾ ਫੈਸਲਾ ਸੀ? ਇਹ ਪਹਿਲਾਂ ਵਿਉਂਤਬੰਦੀ, ਕਿਉਂਕਿ ਪਰਿਵਾਰਕ ਤੌਰ ਤੇ ਆਪਾਂ ਪਹਿਲਾਂ ਵਿਚਾਰ ਚਰਚਾ ਕਰਦੇ ਹਾਂ, ਉਦੋਂ ਬਾਅਦ ਹੀ ਕੋਈ ਫੈਸਲਾ ਹੁੰਦਾ। ਇਹ ਸ਼ੁਰੂਆਤ ਕਿਵੇਂ ਹੋਈ ਬਾਹਰ ਭੇਜਣ ਵਾਲੇ ਤੁਹਾਡੇ ਸਿਲਸਿਲੇ?
ਨਹੀਂ ਸਰ, ਪਹਿਲਾਂ ਤਾਂ ਅਸੀਂ ਸ਼ੁਰੂ ਤਾਂ ਲੀਗਲ ਤਰੀਕੇ ਨਾਲ ਮਤਲਬ ਅਪਲਾਈ ਕਰਿਆ, ਕਈ ਜਗ੍ਹਾ ਅਪਲਾਈ ਕੀਤਾ, ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ। ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨਾਲ ਮਤਲਬ ਅੱਗੇ ਤੋਂ ਸਾਨੂੰ ਦੱਸ ਪਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਉਹਦੇ ਨਾਲ ਵੀ ਗੱਲ ਕਰੀ, ਸਾਨੂੰ ਉਹਨਾਂ ਨੇ ਵੀ ਇਹੀ ਕਿਹਾ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ।
ਪਹਿਲਾਂ ਵੀ ਭੇਜੇ ਹੋਣੇ ਉਹਨੇ ਕਿਸੇ, ਤਾਂ ਹੀ ਕੋਈ ਅੱਗੇ ਦੱਸਦਾ।
ਹਾਂਜੀ ਹਾਂਜੀ ਸਰ, ਪਹਿਲਾਂ ਵੀ ਕਹਿੰਦੇ ਮੈਂ ਕਾਫੀ ਬੱਚੇ ਭੇਜੇ ਆ ਜੀ ਉਹਨੇ, ਪਤਾ ਸਾਨੂੰ ਆਲੇ ਦੁਆਲੇ ਪਤਾ ਕਰਿਆ ਭੇਜੇ ਆ ਬੱਚੇ ਉਹਨੇ ਵੀ। ਉਹ ਕਹਿੰਦੇ ਮੈਂ ਲੀਗਲ ਤਰੀਕੇ ਨਾਲ ਭੇਜੂੰਗਾ, ਕਹਿੰਦਾ ਵੀ ਇਹਨਾਂ ਦਾ ਵੀਜ਼ਾ ਲਵਾ ਕੇ ਭੇਜੂੰਗਾ ਜੀ, ਤੇ ਕੋਈ ਇਹੋ ਜਿਹਾ ਅਨਲੀਗਲ ਵਾਲਾ ਪ੍ਰੋਸੈਸ ਨਹੀਂ ਹੋਊਗਾ।
ਡੌਂਕੀ ਵਾਲੇ ਦੀ ਗੱਲ ਨਹੀਂ ਸੀ ਵਿੱਚ ਕਿਤੇ?
ਨਹੀਂ ਨਹੀਂ ਸਰ, ਇਹ ਬਿਲਕੁਲ ਗੱਲ ਨਹੀਂ ਹੋਈ ਸਰ।
ਪਰ ਇਹ ਫਿਰ ਉਹ ਪਤਾ ਲੱਗਾ ਸੀ ਤੁਹਾਨੂੰ ਪਹਿਲਾਂ ਜਦੋਂ, ਕਿਉਂਕਿ ਕਈ ਵਾਰ ਹੁੰਦਾ ਇਹ ਆ ਵੀ ਬੰਦਾ ਜਦੋਂ ਪੈਸੇ ਦੇ ਬੈਠਦਾ ਜਾਂ ਕਈ ਹੁੰਦਾ ਵੀ ਜਦੋਂ ਫਿਕਸ ਹੋ ਗਿਆ, ਘਰੋਂ ਜਵਾਕ ਤੁਰ ਪਏ ਨੇ, ਫੇਰ ਇੱਕੋ ਲਖਤ ਜਾ ਕੇ ਪਤਾ ਲੱਗਦਾ ਸਾਨੂੰ ਵੀ ਉਹਦਾ ਰਿਬੂਟ ਹੀ ਡਿਵਲਟ ਹੋ ਗਿਆ ਸਾਰਾ।
ਉਹ ਪਰ ਸਰ ਕਾਫੀ ਪੇਮੈਂਟ ਉਹਨਾਂ ਨੇ ਲੈ ਵੀ ਲਈ ਸਾਡੇ ਕੋਲੋਂ ਜੀ। ਫਿਰ ਨਾ ਅਸੀਂ ਇਹਨੂੰ ਨਾ ਕਹਿਣ ਜੋਗੇ, ਫਿਰ ਇਹੀ ਕਿਹਾ ਵੀ ਚਲੋ ਜੋ ਤੇਰਾ ਤਰੀਕਾ ਸਹੀ ਤਰੀਕਾ ਉਸ ਮੁਤਾਬਕ ਭੇਜ ਜੀ। ਫਿਰ ਸਾਨੂੰ ਉਹਨੇ ਇਹੀ ਵਿਸ਼ਵਾਸ ਦਵਾਇਆ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ, ਕੋਈ ਮਤਲਬ ਇਹੋ ਜਿਹਾ ਕੋਈ ਤੁਹਾਨੂੰ ਨਹੀਂ ਅਨਲੀਗਲ ਉਹ ਨਹੀਂ ਹੋਊਗਾ ਜੀ।
ਤੇ ਇਹਦੇ 'ਚ ਫਿਰ ਕਿੰਨੀ ਕੁ ਦੋਹੇ ਬੱਚਿਆਂ ਦੀ ਕਿੰਨੀ ਕੁ ਪੈਸਾ ਰਿਹਾ ਜੀ ਉਹਨਾਂ ਨੇ, ਪੇਮੈਂਟ ਕਿੰਨੀ ਕੁ ਹੋ ਗਈ ਲੈ ਲਈ ਉਹਨਾਂ ਨੇ?
ਪੇਮੈਂਟ ਸਰ ਉਹਨਾਂ ਨੇ ਪੂਰੀ ਲੈ ਲਈ ਜੀ, 80 ਲੱਖ ਦੇ ਕਰੀਬ ਜੀ।
ਤੇ ਦੁਬਾਰੇ ਫਿਰ ਜਦੋਂ ਬੱਚੇ ਉੱਥੇ ਪਹੁੰਚੇ ਕਦੋਂ ਕੁ ਸੀ ਜੀ? ਜਦੋਂ ਜਿਵੇਂ ਹੁਣ ਇਸ ਵਾਰ ਕਿਉਂਕਿ ਜ਼ਿਆਦਾ ਰਿਪੋਰਟ ਖੈਰ ਉਹ ਗਿਣਤੀ ਹੈ ਜਿਹੜੇ ਨਾਲ ਦੀ ਨਾਲ ਉੱਥੇ ਫੜੇ ਗਏ ਜਾਂ ਉਹਨਾਂ ਨੇ ਫੜ ਲਏ ਉੱਥੇ ਜਦੋਂ ਬਾਰਡਰ ਕ੍ਰਾਸ ਕਰਿਆ, ਇਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ ਉੱਥੇ ਪਹੁੰਚਣ ਨੂੰ?
ਇਹਨਾਂ ਨੇ ਵੀ ਸਰ ਉਹ ਕਰੀਬ 12-13 ਦਿਨ ਪਹਿਲਾਂ 5 ਤਰੀਕ ਨੂੰ, 5 ਫਰਵਰੀ ਨੂੰ ਇਹਨਾਂ ਨੇ ਐਂਟਰ ਕਰਿਆ ਸੀਗਾ ਜਿੱਥੇ।
ਅੱਛਾ।
ਜੀ ਸਰ।
ਤੇ ਤੁਹਾਨੂੰ ਇਨਫੋਰਮ ਕਰਤਾ ਸੀ ਫਿਰ ਉਹਨਾਂ ਨੇ ਉੱਧਰਲੀ ਪੁਲਿਸ ਨੇ ਜਾਂ?
ਨਹੀਂ ਨਹੀਂ, ਸਾਨੂੰ ਉਹਨਾਂ ਦਾ ਹੀ ਫੋਨ ਆਇਆ ਲਾਸਟ ਬਸ ਜੀ।
ਬੱਚਿਆਂ ਦੇ?
ਬੱਚਿਆਂ ਦਾ ਜੀ, ਜਿੱਦਣ ਲਾਸਟ ਐਂਟਰ ਕਰੇ। ਉਹ ਤੋਂ ਬਾਅਦ ਫਿਰ ਕੱਲ ਜੋ ਵੀ ਮੀਡੀਆ ਰਾਹੀਂ ਸਾਨੂੰ ਮਤਲਬ ਪਤਾ ਲੱਗਾ ਉਹਦੇ
ਲਿਸਟ ਉੱਥੋਂ ਪਤਾ ਲੱਗੀ ਤੁਹਾਨੂੰ ਵੀ ਉਹ ਚ ਆ ਰਹੇ ਨੇ?
ਹਾਂਜੀ ਸਰ, ਹਾਂਜੀ ਹਾਂਜੀ।
ਤੇ ਉਹ ਠੀਕ ਨੇ ਬੱਚੇ, ਸੇਫ ਨੇ, ਕੋਈ ਇਹ ਉਹ ਤਾਂ ਨਹੀਂ?
ਠੀਕ ਹੈ, ਪਰ ਥੋੜਾ ਜਿਹਾ ਡਿਪਰੈਸ਼ਨ ਚ ਹੈ, ਟੈਨਸ਼ਨ ਚ ਹੈ ਬਹੁਤ ਜ਼ਿਆਦਾ।
ਡਰੇ ਹੋਏ।
ਕਿਉਂਕਿ ਇੰਨੇ ਵੱਡੇ ਤੌਰ ਤੇ, ਕਿਉਂਕਿ ਗਏ ਤਾਂ ਪਹਿਲਾਂ ਇਸ ਤਰੀਕੇ ਹੋਣੇ ਵੀ ਉੱਥੇ ਜਾ ਕੇ, ਕਿਉਂਕਿ ਬੰਦਾ ਸੋਚਦਾ ਹੀ ਹੈ ਵੀ ਆਹ ਕੰਮ ਕਿੱਤਾ ਕਰਾਂਗੇ ਅਸੀਂ, ਅੱਗੇ ਵਧਾਂਗੇ, ਪਰ ਉਹ ਇੱਕੋ ਲਖਤ ਤਾਂ ਜਿਵੇਂ ਕਹੀਏ ਇਹਨਾਂ ਨੂੰ ਉੱਥੇ ਹੀ ਪਾਰ ਕਰਨ ਵੇਲੇ ਪਤਾ ਲੱਗਿਆ ਹੋਣਾ ਵੀ ਸਾਡੀ ਫੜਤ ਹੋ ਗਈ ਹੈ ਜਾਂ ਅੱਗੇ ਨਹੀਂ ਜਾ ਸਕਦੇ ਹੈਗੇ ਅਸੀਂ।
ਹਾਂਜੀ ਸਰ, ਬਸ ਉਹਨਾਂ ਨੂੰ ਜਿੱਦਾਂ ਸਾਨੂੰ ਇਹ ਦੱਸ ਰਹੇ ਆ ਵੀ ਅਸੀਂ ਅੰਦਰ ਐਂਟਰ ਕਰੇ ਆ, ਵੀ ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਸਾਨੂੰ ਇੱਦਾਂ ਇੱਦਾਂ ਵੀ ਆ ਕੇ ਵੀ ਉਹਨਾਂ ਨੇ ਸਾਡੀ ਇੰਟਰਵਿਊ ਵਗੈਰਾ ਲਈ ਹੈ। ਉਸ ਤੋਂ ਬਾਅਦ ਉਹਨਾਂ ਪੁੱਛ ਗਿਆ ਵੀ ਕਿਹੜੇ ਪ੍ਰੋਸੈਸ ਰਾਹੀਂ ਆਏ, ਫਿਰ ਨਾਲ ਦੀ ਨਾਲ ਸਾਨੂੰ ਕਹਿੰਦੇ ਵੀ ਤੁਹਾਨੂੰ ਵਾਪਸ ਭੇਜਾਂਗੇ ਜੀ।
ਨਹੀਂ, ਰੂਟ ਇਹਨਾਂ ਦਾ ਉਹੀ ਰਿਹਾ ਜੀ ਜਿਵੇਂ ਆਮ ਅਸੀਂ ਸੁਣਦੇ ਆਂਗੇ ਵੀ ਉਹ ਜੰਗਲਾਂ ਵਿੱਚ ਦੀ ਪੂਰਾ ਜਦੋਂ ਬਾਰਡਰ ਕ੍ਰਾਸ ਕਰਾਉਂਦੇ ਨੇ, ਉਹੀ ਔਖੀ ਭਾਰੀ ਪੜਾਅ ਇਹਨਾਂ ਤੇ ਵੀ ਆਏ ਹੋਣੇ ਆ।
ਹਾਂ, ਬਸ ਉਹੀ ਉੱਦਾਂ ਹੀ ਦੱਸ ਰਹੇ ਆ ਜੀ, ਕਿਤੇ ਚਲੋ ਟਰੈਵਲਿੰਗ ਹੈ, ਕਿਤੇ ਬਾਈ ਏਅਰ ਵੀ ਜੋ ਵੀ ਪ੍ਰੋਸੈਸ ਹੈਗਾ ਜੀ। ਤੇ ਬਾਕੀ ਵੀ ਸਾਨੂੰ ਉਹਦਾ ਮਤਲਬ ਬਾਅਦ 'ਚ ਪਤਾ ਲੱਗਿਆ, ਪਹਿਲਾਂ ਤਾਂ ਇਹੀ ਕਹਿ ਰਹੇ ਵੀ ਬਾਈ ਏਅਰ ਹੀ ਭੇਜਾਂਗੇ ਇਹਨਾਂ ਨੂੰ ਕਿਤੇ।
ਅੱਛਾ, ਪਹਿਲਾਂ ਤਾਂ ਤੁਹਾਨੂੰ ਇਹ ਸੀ ਵੀ ਜਿਵੇਂ ਜੈਨੂਅਨ ਤੌਰ ਤੇ ਆਮ ਬਾਕੀ ਜਾਂਦੇ ਨੇ ਉਵੇਂ ਇਹ ਭੇਜ ਦੂਗਾ, ਹੋ ਸਕਦਾ ਵੀ ਜਿਵੇਂ ਕਹੀਏ ਕਈਆਂ ਦੇ ਰਾਹ ਵੱਖਰੇ ਹੁੰਦੇ ਨੇ ਭੇਜਣ ਦੇ।
ਹਾਂਜੀ, ਉਹ ਮਤਲਬ ਸਾਨੂੰ ਇਹੀ ਸ਼ੁਰੂ 'ਚ ਇਹੀ ਕਿਹਾ ਸੀ ਵੀ ਅਸੀਂ ਤਾਂ ਇਹਨਾਂ ਨੂੰ ਬਿਲਕੁਲ ਲੀਗਲ ਪ੍ਰੋਸੈਸ ਨਾਲ ਭੇਜਾਂਗੇ, ਬਾਈ ਏਅਰ ਭੇਜਾਂਗੇ, ਕਿਤੇ ਇਹਨੂੰ ਮਤਲਬ ਉਹ ਨਹੀਂ ਪੈਦਲ ਨਹੀਂ, ਕਿਤੇ ਟਰੈਵਲਿੰਗ ਕਿਤੇ ਨਹੀਂ ਹੈਗੀ।
ਫਿਰ ਤੁਹਾਡੀ ਹੁਣ ਗੱਲਬਾਤ ਹੋਈ ਵੀ ਹੁਣ ਜਿਹੜਾ ਪੈਸਾ ਇੰਨਾ, ਕਿਉਂਕਿ ਕੋਈ ਛੋਟੀ ਰਕਮ ਨਹੀਂ ਹੈਗੀ, ਤੇ ਪੈਸਾ ਵਾਪਸ, ਕਿਉਂਕਿ ਇਹਨਾਂ ਦੀ ਜਿਹੜੀ ਭੀੜ ਸੀੜ ਤੇ ਡਿਪਰੈਸ਼ਨ ਆ ਉਹ ਤਾਂ ਖੈਰ ਉਹਦਾ ਤਾਂ ਮੁੱਲ ਹੀ ਕੋਈ ਨਹੀਂ ਹੈਗਾ, ਪਰ ਜਿਹੜਾ ਤੁਹਾਡਾ ਪੈਸਾ ਲੱਗਿਆ ਵਾਪਸ ਦੇਊਗਾ, ਕੋਈ ਗੱਲ ਹੋਈ ਤੁਹਾਡੀ?
ਮੈਨੇ ਅਜੇ ਫਿਲਹਾਲ ਸਾਡੇ ਨਾਲ ਕੋਈ ਅਜੇ ਸੰਪਰਕ ਨਹੀਂ ਹੋਇਆ ਉਹਨਾਂ ਦਾ।
ਅੱਛਾ, ਕਰੀ ਨਹੀਂ ਤੁਸੀਂ?
ਜੀ ਸਰ ਜੀ।
ਜਾਂ ਉਹ ਆਪ ਨਹੀਂ ਕਰ ਰਿਹਾ ਹੈਗਾ ਉਹ, ਜਾਂ ਚੱਕ ਹੀ ਨਹੀਂ ਰਿਹਾ ਹੁੰਦਾ ਜਾਂ ਬੰਦਾ?
ਨਹੀਂ, ਅਜੇ ਤਾਂ ਕੋਈ ਨਾ ਉਹਨਾਂ ਨੇ ਕਰਿਆ ਸੰਪਰਕ, ਤੇ ਅਸੀਂ ਵੀ ਅਜੇ ਤਾਂ ਉੱਧਰ ਮਤਲਬ ਬਿਜੀ ਹੋਣ ਕਰਕੇ ਕੋਈ ਉਹ ਨਹੀਂ ਹੋ ਸਕਿਆ ਸਾਡੇ ਨਾਲ ਜੀ।
ਚਲੋ ਜੀ, ਜਿਵੇਂ ਖੈਰ ਕੱਲ੍ਹ ਮੁੱਖ ਮੰਤਰੀ ਹੋਣਾਂ ਨੇ ਵੀ ਇਹ ਗੱਲ ਕਹੀ ਆ ਵੀ ਅਸੀਂ ਬਾਂਹ ਫੜਾਂਗੇ, ਐ ਨਹੀਂ ਛੱਡਦੇ ਹੈਗੇ। ਲੱਗਦਾ ਉਮੀਦ ਕਿ ਸਰਕਾਰ ਜਿਸ ਤਰ੍ਹਾਂ ਦੇ ਨਾਲ ਲੱਗੀ ਹੋਈ ਹੈ ਐਕਟਿਵਲੀ ਤੇ ਸਾਰਿਆਂ ਦਾ ਫੋਕਸ ਇਹਨਾਂ ਤੇ ਬਣਿਆ ਹੋਇਆ ਬੱਚਿਆਂ ਦਾ, ਵੀ ਅੱਗੇ ਨੂੰ ਭਵਿੱਖ ਨੂੰ ਹੋਊਗਾ?
ਹਾਂਜੀ ਸਰ, CM Bhagwant Mann Sahib ji ਸਰਕਾਰ ਜੀ ਨੂੰ ਬੇਨਤੀ ਹੈ ਸਰ, ਚਲੋ ਜੋ ਉਹਨਾਂ ਨੇ ਕੱਲ੍ਹ ਵੀ ਖੈਰ ਬਹੁਤ ਵਧੀਆ ਉਹਨਾਂ ਨੇ ਉੱਥੇ ਉਹ ਕਰਿਆ, ਰਿਸੀਵ ਕੀਤੇ ਬੱਚੇ ਸੇਫ ਉਹਨਾਂ ਨੇ ਘਰ ਭੇਜੇ ਆ ਜੀ।
ਹੂੰ ਹੂੰ
ਉਹਦੇ ਵਾਸਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਚਲੋ ਸਾਡੇ ਬੱਚੇ ਘਰ ਸੇਫ ਆ ਗਏ।
ਹੂੰ
ਅੱਗੇ ਸਰ ਬੇਨਤੀ ਇਹੀ ਹੈ ਵੀ ਜੋ ਸਾਡੀ ਚਲੋ ਜੋ ਸਾਡਾ ਆਰਥਿਕ ਨੁਕਸਾਨ ਉਹ ਤਾਂ ਹੋ ਗਿਆ ਹੋ ਗਿਆ, ਵੀ ਅੱਗੇ ਨੂੰ ਜੋ ਬੱਚੇ ਦੀ ਕੁਆਲੀਫਿਕੇਸ਼ਨ ਉਹਦੀ ਆ, ਉਹਦੇ ਆਧਾਰ 'ਤੇ ਉਹਨੂੰ ਜੋ ਵੀ ਉਹਦਾ ਲੀਗਲ ਮਤਲਬ ਬਣਦੀ ਹੈ ਸਰ, ਉਹਨੂੰ ਉਸ ਹਿਸਾਬ ਨਾਲ ਉਹਦੀ ਸਾਡੀ ਆਰਥਿਕ ਮਦਦ ਕੀਤੀ ਜਾਵੇ ਸਰ।
ਹੂੰ ਹੂੰ। ਚਲੋ ਕਹਿ ਸਕਦੇ ਆ ਕਿਉਂਕਿ ਦੇਖੋ ਜਿਹੜੇ ਪਰਿਵਾਰ ਤੇ ਪਈ ਹੈ, ਖੈਰ ਪਤਾ ਤਾਂ ਸਭ ਤੋਂ ਜ਼ਿਆਦਾ ਦੁੱਖ ਤੇ ਸਹਿੰਦਾ ਤੇ ਸੋਚਦਾ ਤਾਂ ਉਹੀ ਹੈ, ਪਰ ਇਹ ਗੱਲ ਵੀ ਹੈਗੀ ਹੈ ਵੀ ਨਾਲ ਨਾਲ ਜਿਵੇਂ ਦੇਖੋ ਕਿ ਇਸ ਵਾਰੀ ਇਹ ਜ਼ਰੂਰ ਫਰਕ ਹੈ ਬਾਕੀ ਥਾਵਾਂ ਦੇ ਨਾਲੋਂ ਕਿ ਸਰਕਾਰ ਨੇ ਵੀ ਇਹ ਕੋਸ਼ਿਸ਼ ਕਰੀ ਹੈ ਵੀ ਅਸੀਂ ਨਾਲ ਖੜੇ ਹੋਈਏ, ਪਰ ਹੁਣ ਅਗਲਾ ਸਟੈਪ, ਕਿਉਂਕਿ ਬਹੁਤ ਵੱਡੀ ਅਮਾਉਂਟ ਹੈ ਜਿਹੜੀ, ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਦੱਸਿਆ ਵੀ ਪਹਿਲਾਂ ਤਾਂ ਲੀਗਲੀ ਰੂਟ ਦੇ ਨਾਲ ਭੇਜਣ ਦੀ ਗੱਲ ਹੋਈ ਤੇ ਆਖਰਕਾਰ ਜਾ ਕੇ ਫਿਰ ਜਦੋਂ ਸਮਾਂ ਬਦਲ ਜਾਂਦਾ ਫਿਰ ਬੰਦਾ ਨਾ ਉਸ ਪਾਸੇ ਨੂੰ ਹੁੰਦਾ ਤੇ ਨਾ ਦੂਜੇ ਨੂੰ। ਜਸਵਿੰਦਰ ਸਿੰਘ ਖੁਦ ਇੱਕ ਪੁਲਿਸ ਮੁਲਾਜ਼ਮ ਨੇ, ਉਹਦੇ ਬਾਵਜੂਦ ਜੇ ਦੇਖਿਆ ਜਾਵੇ ਹਾਲਾਤ ਕਈ ਵਾਰ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਜਿਵੇਂ ਇਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਲਗਾਤਾਰ ਕੋਸ਼ਿਸ਼ਾਂ 'ਚ ਸੀਗੇ ਕਿ ਬੱਚੇ 4 ਸਾਲ ਤੋਂ ਮਿਹਨਤ ਕਰ ਰਿਹਾ ਸੀਗਾ ਵੀ ਜਾ ਸਕੇ ਬਾਹਰ, ਕਿਉਂਕਿ ਜੇ ਉਰੇ ਕੁਝ ਨਹੀਂ ਬਣਦਾ ਫੇਰ ਹੀ ਬੰਦਾ ਬਾਹਰ ਜਾਣ ਬਾਰੇ ਸੋਚਦਾ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮਿਤ ਸਿੰਘ ਔਰ Rozana Spokesman TV, Chandigarh.
ਇਹ ਸ਼ੁਰੂ ਤਾਂ ਲੀਗਲ ਤਰੀਕੇ ਨਾਲ ਮਤਲਬ ਅਪਲਾਈ ਕਰਿਆ, ਕਈ ਜਗ੍ਹਾ ਅਪਲਾਈ ਕੀਤਾ, ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ।
ਹੂੰ
ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨੇ ਮਤਲਬ ਅੱਗੇ ਤੋਂ ਸਾਨੂੰ ਦੱਸ ਪਾਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਪੇਮੈਂਟ ਸਰ ਉਹਨਾਂ ਨੇ ਪੂਰੀ ਲੈ ਲਈ ਜੀ, 80 ਲੱਖ ਦੇ ਕਰੀਬ ਜੀ। ਇਹਨਾਂ ਨੇ ਵੀ ਸਰ ਉਹ ਕਰੀਬ 12-13 ਦਿਨ ਪਹਿਲਾਂ 5 ਤਰੀਕ ਨੂੰ, 5 ਫਰਵਰੀ ਨੂੰ ਇਹਨਾਂ ਨੇ ਐਂਟਰ ਕਰਿਆ ਸੀਗਾ ਜਿੱਥੇ।
ਅੱਛਾ।
ਜੀ ਸਰ।
ਤੇ ਤੁਹਾਨੂੰ ਇਨਫੋਰਮ ਕਰਤਾ ਸੀ ਫਿਰ ਉਹਨਾਂ ਨੇ ਉੱਧਰਲੀ ਪੁਲਿਸ ਨੇ ਜਾਂ?
ਨਹੀਂ, ਸਾਨੂੰ ਉਹਨਾਂ ਦਾ ਹੀ ਫੋਨ ਆਇਆ ਲਾਸਟ ਬਸ ਜੀ।
ਬੱਚਿਆਂ ਦੇ?
ਬੱਚਿਆਂ ਦਾ ਜੀ, ਜਿੱਦਣ ਲਾਸਟ ਐਂਟਰ ਕਰੇ। ਉਹ ਤੋਂ ਬਾਅਦ ਫਿਰ ਕੱਲ ਜੋ ਵੀ ਮੀਡੀਆ ਰਾਹੀਂ ਸਾਨੂੰ ਮਤਲਬ ਪਤਾ ਲੱਗਾ ਉਹਦੇ
ਲਿਸਟ ਉੱਥੋਂ ਪਤਾ ਲੱਗੀ ਤੁਹਾਨੂੰ ਵੀ ਉਹ ਚ ਆ ਰਹੇ ਨੇ?
ਹਾਂਜੀ ਸਰ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਲਗਾਤਾਰ ਜੇ ਦੇਖੀਏ ਤਾਂ America ਤੋਂ ਰਿਪੋਰਟ ਹੋਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ ਤੇ ਅੱਗੇ ਵੀ ਹਜੇ ਪਤਾ ਨਹੀਂ ਕਿੰਨਾ ਵੱਡਾ ਨੰਬਰ ਹੈ ਜਿਹੜਾ ਉਹ ਆਖਰਕਾਰ ਵਾਪਸ ਆਉਣਾ ਹੈ। ਇੱਕ ਜੇ ਮੋਹਾਲੀ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਪ੍ਰੀਤ ਤੇ ਅਮਨਪ੍ਰੀਤ ਕੌਰ ਉਹ ਵੀ ਰਿਪੋਰਟ ਹੋਏ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਜਸਵਿੰਦਰ ਸਿੰਘ ਜੀ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਜਸਵਿੰਦਰ ਜੀ, ਦੇਖਿਆ ਜਾਵੇ ਖੈਰ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਆ ਰਹੇ ਨੇ, ਤੁਹਾਡੇ ਵੀ ਬੱਚੇ ਖੈਰ ਇਹਦੇ 'ਚ ਹੀ ਸ਼ਾਮਲ ਸੀਗੇ। ਜਾਣ ਦਾ ਇਹ ਕਿਉਂ ਹੀ ਖਾਸ ਲੱਗਿਆ ਤੁਹਾਨੂੰ ਵੀ America ਹੀ ਭੇਜਣੇ ਚਾਹੀਦੇ ਨੇ ਬੱਚੇ, ਜਾਂ ਕੀ ਉਹਨਾਂ ਦਾ ਆਪਦਾ ਫੈਸਲਾ ਸੀ? ਇਹ ਪਹਿਲਾਂ ਵਿਉਂਤਬੰਦੀ, ਕਿਉਂਕਿ ਪਰਿਵਾਰਕ ਤੌਰ ਤੇ ਆਪਾਂ ਪਹਿਲਾਂ ਵਿਚਾਰ ਚਰਚਾ ਕਰਦੇ ਹਾਂ, ਉਦੋਂ ਬਾਅਦ ਹੀ ਕੋਈ ਫੈਸਲਾ ਹੁੰਦਾ। ਇਹ ਸ਼ੁਰੂਆਤ ਕਿਵੇਂ ਹੋਈ ਬਾਹਰ ਭੇਜਣ ਵਾਲੇ ਤੁਹਾਡੇ ਸਿਲਸਿਲੇ?
ਨਹੀਂ ਸਰ, ਪਹਿਲਾਂ ਤਾਂ ਅਸੀਂ ਸ਼ੁਰੂ ਤਾਂ ਲੀਗਲ ਤਰੀਕੇ ਨਾਲ ਮਤਲਬ ਅਪਲਾਈ ਕਰਿਆ, ਕਈ ਜਗ੍ਹਾ ਅਪਲਾਈ ਕੀਤਾ, ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ। ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨੇ ਮਤਲਬ ਅੱਗੇ ਤੋਂ ਸਾਨੂੰ ਦੱਸ ਪਾਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਉਹਦੇ ਨਾਲ ਵੀ ਗੱਲ ਕਰੀ, ਸਾਨੂੰ ਉਹਨਾਂ ਨੇ ਵੀ ਇਹੀ ਕਿਹਾ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ।
ਪਹਿਲਾਂ ਵੀ ਭੇਜੇ ਹੋਣੇ ਉਹਨੇ ਕਿਸੇ, ਤਾਂ ਹੀ ਕੋਈ ਅੱਗੇ ਦੱਸਦਾ।
ਹਾਂਜੀ ਹਾਂਜੀ ਸਰ, ਪਹਿਲਾਂ ਵੀ ਕਹਿੰਦੇ ਮੈਂ ਕਾਫੀ ਬੱਚੇ ਭੇਜੇ ਆ ਜੀ ਉਹਨੇ, ਪਤਾ ਸਾਨੂੰ ਆਲੇ ਦੁਆਲੇ ਪਤਾ ਕਰਿਆ ਭੇਜੇ ਆ ਬੱਚੇ ਉਹਨੇ ਵੀ। ਉਹ ਕਹਿੰਦੇ ਮੈਂ ਲੀਗਲ ਤਰੀਕੇ ਨਾਲ ਭੇਜੂੰਗਾ, ਕਹਿੰਦਾ ਵੀ ਇਹਨਾਂ ਦਾ ਵੀਜ਼ਾ ਲਵਾ ਕੇ ਭੇਜੂੰਗਾ ਜੀ, ਤੇ ਕੋਈ ਇਹੋ ਜਿਹਾ ਅਨਲੀਗਲ ਵਾਲਾ ਪ੍ਰੋਸੈਸ ਨਹੀਂ।
ਡੌਂਕੀ ਵਾਲੇ ਦੀ ਗੱਲ ਨਹੀਂ ਸੀ ਵਿੱਚ ਕਿਤੇ?
ਨਹੀਂ ਨਹੀਂ ਸਰ, ਇਹ ਬਿਲਕੁਲ ਗੱਲ ਨਹੀਂ ਹੋਈ ਸਰ।
ਪਰ ਇਹ ਫਿਰ ਉਹ ਪਤਾ ਲੱਗਾ ਸੀ ਤੁਹਾਨੂੰ ਪਹਿਲਾਂ ਜਦੋਂ, ਕਿਉਂਕਿ ਕਈ ਵਾਰ ਹੁੰਦਾ ਇਹ ਆ ਵੀ ਬੰਦਾ ਜਦੋਂ ਪੈਸੇ ਦੇ ਬੈਠਦਾ ਜਾਂ ਕਈ ਹੁੰਦਾ ਵੀ ਜਦੋਂ ਫਿਕਸ ਹੋ ਗਿਆ, ਘਰੋਂ ਜਵਾਕ ਤੁਰ ਪਏ ਨੇ, ਫੇਰ ਇੱਕੋ ਲਖਤ ਜਾ ਕੇ ਪਤਾ ਲੱਗਦਾ ਸਾਨੂੰ ਵੀ ਉਹਦਾ ਰਿਬੂਟ ਹੀ ਡਿਵਲਟ ਹੋ ਗਿਆ ਸਾਰਾ।
ਉਹ ਪਰ ਸਾਰਾ ਕਾਫੀ ਪੇਮੈਂਟ ਉਹਨਾਂ ਨੇ ਲੈ ਵੀ ਲਈ ਸਾਡੇ ਕੋਲੋਂ ਜੀ। ਫਿਰ ਨਾ ਅਸੀਂ ਇਹਨੂੰ ਨਾ ਕਹਿਣ ਜੋਗੇ, ਫਿਰ ਇਹੀ ਕਿਹਾ ਵੀ ਚਲੋ ਜੋ ਤੇਰਾ ਤਰੀਕਾ ਸਹੀ ਤਰੀਕਾ ਉਸ ਮੁਤਾਬਕ ਭੇਜ ਜੀ। ਫਿਰ ਸਾਨੂੰ ਉਹਨੇ ਇਹੀ ਵਿਸ਼ਵਾਸ ਦਵਾਇਆ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ, ਕੋਈ ਮਤਲਬ ਇਹੋ ਜਿਹਾ ਕੋਈ ਤੁਹਾਨੂੰ ਨਹੀਂ ਅਨਲੀਗਲ ਉਹ ਨਹੀਂ ਹੋਊਗਾ ਜੀ।
ਤੇ ਇਹਦੇ 'ਚ ਫਿਰ ਕਿੰਨੀ ਕੁ ਦੋਹੇ ਬੱਚਿਆਂ ਦੀ ਕਿੰਨੀ ਕੁ ਪੈਸਾ ਰਿਹਾ ਜੀ ਉਹਨਾਂ ਨੇ, ਪੇਮੈਂਟ ਕਿੰਨੀ ਕੁ ਹੋ ਗਈ ਲੈ ਲਈ ਉਹਨਾਂ ਨੇ?
ਪੇਮੈਂਟ ਸਰ ਉਹਨਾਂ ਨੇ ਪੂਰੀ ਲੈ ਲਈ ਜੀ, 80 ਲੱਖ ਦੇ ਕਰੀਬ ਜੀ।
ਤੇ ਦੁਬਾਰੇ ਫਿਰ ਜਦੋਂ ਬੱਚੇ ਉੱਥੇ ਪਹੁੰਚੇ ਕਦੋਂ ਕੁ ਸੀ ਜੀ? ਜਦੋਂ ਜਿਵੇਂ ਹੁਣ ਇਸ ਵਾਰ ਕਿਉਂਕਿ ਜ਼ਿਆਦਾ ਰਿਪੋਰਟ ਖੈਰ ਉਹ ਗਿਣਤੀ ਹੈ ਜਿਹੜੇ ਨਾਲ ਦੀ ਨਾਲ ਉੱਥੇ ਫੜੇ ਗਏ ਜਾਂ ਉਹਨਾਂ ਨੇ ਫੜ ਲਏ ਉੱਥੇ ਜਦੋਂ ਬਾਰਡਰ ਕ੍ਰਾਸ ਕਰਿਆ, ਇਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ ਉੱਥੇ ਪਹੁੰਚਣ ਨੂੰ?
ਇਹਨਾਂ ਨੇ ਵੀ ਸਰ ਉਹ ਕਰੀਬ 12-13 ਦਿਨ ਪਹਿਲਾਂ 5 ਤਰੀਕ ਨੂੰ, 5 ਫਰਵਰੀ ਨੂੰ ਇਹਨਾਂ ਨੇ ਐਂਟਰ ਕਰਿਆ ਸੀਗਾ ਜਿੱਥੇ।
ਅੱਛਾ।
ਜੀ ਸਰ।
ਤੇ ਤੁਹਾਨੂੰ ਇਨਫੋਰਮ ਕਰਤਾ ਸੀ ਫਿਰ ਉਹਨਾਂ ਨੇ ਉੱਧਰਲੀ ਪੁਲਿਸ ਨੇ ਜਾਂ?
ਨਹੀਂ, ਸਾਨੂੰ ਉਹਨਾਂ ਦਾ ਹੀ ਫੋਨ ਆਇਆ ਲਾਸਟ ਬਸ ਜੀ।
ਬੱਚਿਆਂ ਦੇ?
ਬੱਚਿਆਂ ਦਾ ਜੀ, ਜਿੱਦਣ ਲਾਸਟ ਐਂਟਰ ਕਰੇ। ਉਹ ਤੋਂ ਬਾਅਦ ਫਿਰ ਕੱਲ ਜੋ ਵੀ ਮੀਡੀਆ ਰਾਹੀਂ ਸਾਨੂੰ ਮਤਲਬ ਪਤਾ ਲੱਗਾ ਉਹਦੇ
ਲਿਸਟ ਉੱਥੋਂ ਪਤਾ ਲੱਗੀ ਤੁਹਾਨੂੰ ਵੀ ਉਹ ਚ ਆ ਰਹੇ ਨੇ?
ਹਾਂਜੀ ਸਰ, ਹਾਂਜੀ ਹਾਂਜੀ।
ਤੇ ਉਹ ਠੀਕ ਨੇ ਬੱਚੇ, ਸੇਫ ਨੇ, ਕੋਈ ਇਹ ਉਹ ਤਾਂ ਨਹੀਂ?
ਠੀਕ ਹੈ, ਪਰ ਥੋੜਾ ਜਿਹਾ ਡਿਪਰੈਸ਼ਨ ਚ ਹੈ, ਟੈਨਸ਼ਨ ਚ ਹੈ ਬਹੁਤ ਜ਼ਿਆਦਾ।
ਡਰੇ ਹੋਏ।
ਕਿਉਂਕਿ ਇੰਨੇ ਵੱਡੇ ਤੌਰ ਤੇ, ਕਿਉਂਕਿ ਗਏ ਤਾਂ ਪਹਿਲਾਂ ਇਸ ਤਰੀਕੇ ਹੋਣੇ ਵੀ ਉੱਥੇ ਜਾ ਕੇ, ਕਿਉਂਕਿ ਬੰਦਾ ਇੱਕ ਸੋਚਦਾ ਹੀ ਹੈ ਵੀ ਆਹ ਕੰਮ ਕਿੱਤਾ ਕਰਾਂਗੇ ਅਸੀਂ, ਅੱਗੇ ਵਧਾਂਗੇ, ਪਰ ਉਹ ਇੱਕੋ ਲਖਤ ਤਾਂ ਜਿਵੇਂ ਕਹੀਏ ਇਹਨਾਂ ਨੂੰ ਉੱਥੇ ਹੀ ਪਾਰ ਕਰਨ ਵੇਲੇ ਪਤਾ ਲੱਗਿਆ ਹੋਣਾ ਵੀ ਸਾਡੀ ਫੜਤ ਹੋ ਗਈ ਹੈ ਜਾਂ ਅੱਗੇ ਨਹੀਂ ਜਾ ਸਕਦੇ ਹੈਗੇ ਅਸੀਂ।
ਹਾਂਜੀ ਸਰ, ਬਸ ਉਹਨਾਂ ਨੂੰ ਜਿੱਦਾਂ ਸਾਨੂੰ ਇਹ ਦੱਸ ਰਹੇ ਆ ਵੀ ਅਸੀਂ ਅੰਦਰ ਐਂਟਰ ਕਰੇ ਆ, ਵੀ ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਸਾਨੂੰ ਇੱਦਾਂ ਇੱਦਾਂ ਵੀ ਆ ਕੇ ਵੀ ਉਹਨਾਂ ਨੇ ਸਾਡੀ ਇੰਟਰਵਿਊ ਵਗੈਰਾ ਲਈ ਹੈ।
ਹੂੰ
ਉਸ ਤੋਂ ਬਾਅਦ ਉਹਨਾਂ ਪੁੱਛ ਗਿਆ ਵੀ ਕਿਹੜੇ ਪ੍ਰੋਸੈਸ ਰਾਹੀਂ ਆਏ, ਫਿਰ ਨਾਲ ਦੀ ਨਾਲ ਸਾਨੂੰ ਕਹਿੰਦੇ ਵੀ ਤੁਹਾਨੂੰ ਵਾਪਸ ਭੇਜਾਂਗੇ ਜੀ।
ਹੂੰ ਨਹੀਂ, ਰੂਟ ਇਹਨਾਂ ਦਾ ਉਹੀ ਰਿਹਾ ਜੀ ਜਿਵੇਂ ਆਮ ਅਸੀਂ ਸੁਣਦੇ ਆਂਗੇ ਵੀ ਉਹ ਜੰਗਲਾਂ ਵਿੱਚ ਦੀ ਪੂਰਾ ਜਦੋਂ ਬਾਰਡਰ ਕ੍ਰਾਸ ਕਰਾਉਂਦੇ ਨੇ, ਉਹੀ ਔਖੀ ਭਾਰੀ ਪੜਾਅ ਇਹਨਾਂ ਤੇ ਵੀ ਆਏ ਹੋਣੇ ਆ।
ਹਾਂ, ਬਸ ਉਹੀ ਉੱਦਾਂ ਹੀ ਦੱਸ ਰਹੇ ਆ ਜੀ, ਕਿਤੇ ਚਲੋ ਟਰੈਵਲਿੰਗ ਹੈ, ਕਿਤੇ ਬਾਈ ਏਅਰ ਵੀ ਜੋ ਵੀ ਪ੍ਰੋਸੈਸ ਹੈਗਾ ਜੀ।
ਹੂੰ।
ਅਤੇ ਬਾਕੀ ਵੀ ਸਾਨੂੰ ਉਹਦਾ ਮਤਲਬ ਬਾਅਦ 'ਚ ਪਤਾ ਲੱਗਿਆ, ਪਹਿਲਾਂ ਤਾਂ ਇਹੀ ਕਹਿ ਰਹੇ ਵੀ ਬਾਈ ਏਅਰ ਹੀ ਭੇਜਾਂਗੇ ਇਹਨਾਂ ਨੂੰ ਕਿਤੇ।
ਅੱਛਾ, ਪਹਿਲਾਂ ਤਾਂ ਤੁਹਾਨੂੰ ਇਹ ਸੀ ਵੀ ਜਿਵੇਂ ਜੈਨੂਅਨ ਤੌਰ ਤੇ ਆਮ ਬਾਕੀ ਜਾਂਦੇ ਨੇ ਉਵੇਂ ਇਹ ਭੇਜ ਦੂਗਾ, ਹੋ ਸਕਦਾ ਵੀ ਜਿਵੇਂ ਕਹੀਏ ਕਈਆਂ ਦੇ ਰਾਹ ਵੱਖਰੇ ਹੁੰਦੇ ਨੇ ਭੇਜਣ ਦੇ।
ਹਾਂਜੀ, ਉਹ ਮਤਲਬ ਸਾਨੂੰ ਇਹੀ ਸ਼ੁਰੂ 'ਚ ਇਹੀ ਕਿਹਾ ਸੀ ਵੀ ਅਸੀਂ ਤਾਂ ਇਹਨਾਂ ਨੂੰ ਬਿਲਕੁਲ ਲੀਗਲ ਪ੍ਰੋਸੈਸ ਨਾਲ ਭੇਜਾਂਗੇ, ਬਾਈ ਏਅਰ ਭੇਜਾਂਗੇ, ਕਿਤੇ ਇਹਨੂੰ ਮਤਲਬ ਉਹ ਨਹੀਂ ਪੈਦਲ ਨਹੀਂ, ਕਿਤੇ ਟਰੈਵਲਿੰਗ ਕਿਤੇ ਨਹੀਂ ਹੈਗੀ।
ਹੂੰ। ਫਿਰ ਤੁਹਾਡੀ ਹੁਣ ਗੱਲਬਾਤ ਹੋਈ ਵੀ ਹੁਣ ਜਿਹੜਾ ਪੈਸਾ ਇੰਨਾ, ਕਿਉਂਕਿ ਕੋਈ ਛੋਟੀ ਰਕਮ ਨਹੀਂ ਹੈਗੀ, ਤੇ ਪੈਸਾ ਵਾਪਸ, ਕਿਉਂਕਿ ਇਹਨਾਂ ਦੀ ਜਿਹੜੀ ਭੀੜ ਸੀੜ ਤੇ ਡਿਪਰੈਸ਼ਨ ਆ ਉਹ ਤਾਂ ਖੈਰ ਉਹਦਾ ਤਾਂ ਮੁੱਲ ਹੀ ਕੋਈ ਨਹੀਂ ਹੈਗਾ, ਪਰ ਜਿਹੜਾ ਤੁਹਾਡਾ ਪੈਸਾ ਲੱਗਿਆ ਵਾਪਸ ਦੇਊਗਾ, ਕੋਈ ਗੱਲ ਹੋਈ ਤੁਹਾਡੀ?
ਮੈਨੇ ਅਜੇ ਫਿਲਹਾਲ ਸਾਡੇ ਨਾਲ ਕੋਈ ਅਜੇ ਸੰਪਰਕ ਨਹੀਂ ਹੋਇਆ ਉਹਨਾਂ ਦਾ।
ਅੱਛਾ, ਕਰੀ ਨਹੀਂ ਤੁਸੀਂ ਜਾਂ ਉਹ ਆਪ ਨਹੀਂ ਕਰ ਰਿਹਾ ਹੈਗਾ ਉਹ, ਜਾਂ ਚੱਕ ਹੀ ਨਹੀਂ ਰਿਹਾ ਹੁੰਦਾ ਜਿਵੇਂ ਪਤਾ।
ਜੀ ਸਰ ਜੀ। ਨਹੀਂ, ਅਜੇ ਤਾਂ ਕੋਈ ਨਾ ਉਹਨਾਂ ਨੇ ਕਰਿਆ ਸੰਪਰਕ, ਅਤੇ ਅਸੀਂ ਵੀ ਅਜੇ ਤਾਂ ਉੱਧਰ ਮਤਲਬ ਬਿਜੀ ਹੋਣ ਕਰਕੇ ਕੋਈ ਉਹ ਨਹੀਂ ਹੋ ਸਕਿਆ ਸਾਡੇ ਨਾਲ ਜੀ।
ਹੂੰ ਹੂੰ। ਚਲੋ ਜੀ, ਜਿਵੇਂ ਖੈਰ ਕੱਲ੍ਹ ਮੁੱਖ ਮੰਤਰੀ ਹੋਣਾਂ ਨੇ ਵੀ ਇਹ ਗੱਲ ਕਹੀ ਆ ਵੀ ਅਸੀਂ ਬਾਂਹ ਫੜਾਂਗੇ, ਐ ਨਹੀਂ ਛੱਡਦੇ ਹੈਗੇ। ਲੱਗਦਾ ਉਮੀਦ ਕਿ ਸਰਕਾਰ ਜਿਸ ਤਰ੍ਹਾਂ ਦੇ ਨਾਲ ਲੱਗੀ ਹੋਈ ਹੈ ਐਕਟਿਵਲੀ ਤੇ ਸਾਰਿਆਂ ਦਾ ਫੋਕਸ ਇਹਨਾਂ ਤੇ ਬਣਿਆ ਹੋਇਆ ਬੱਚਿਆਂ ਦਾ, ਵੀ ਅੱਗੇ ਨੂੰ ਭਵਿੱਖ ਨੂੰ ਹੋਊਗਾ।
ਹਾਂਜੀ ਸਰ, CM Bhagwant Mann Sahib ji ਸਰਕਾਰ ਜੀ ਨੂੰ ਬੇਨਤੀ ਹੈ ਸਰ, ਚਲੋ ਜੋ ਉਹਨਾਂ ਨੇ ਕੱਲ੍ਹ ਵੀ ਖੈਰ ਬਹੁਤ ਵਧੀਆ ਉਹਨਾਂ ਨੇ ਉੱਥੇ ਉਹ ਕਰਿਆ, ਰਿਸੀਵ ਕੀਤੇ ਬੱਚੇ ਸੇਫ ਉਹਨਾਂ ਨੇ ਘਰ ਭੇਜੇ ਆ ਜੀ।
ਹੂੰ ਹੂੰ
ਉਹਦੇ ਵਾਸਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਚਲੋ ਸਾਡੇ ਬੱਚੇ ਘਰ ਸੇਫ ਆ ਗਏ।
ਹੂੰ
ਅੱਗੇ ਸਰ ਬੇਨਤੀ ਇਹੀ ਹੈ ਵੀ ਜੋ ਸਾਡੀ ਚਲੋ ਜੋ ਸਾਡਾ ਆਰਥਿਕ ਨੁਕਸਾਨ ਉਹ ਤਾਂ ਹੋ ਗਿਆ ਹੋ ਗਿਆ, ਵੀ ਅੱਗੇ ਨੂੰ ਜੋ ਬੱਚੇ ਦੀ ਕੁਆਲੀਫਿਕੇਸ਼ਨ ਉਹਦੀ ਆ, ਉਹਦੇ ਆਧਾਰ 'ਤੇ ਉਹਨੂੰ ਜੋ ਵੀ ਉਹਦਾ ਲੀਗਲ ਮਤਲਬ ਬਣਦੀ ਹੈ ਸਰ, ਉਹਨੂੰ ਉਸ ਹਿਸਾਬ ਨਾਲ ਉਹਦੀ ਸਾਡੀ ਆਰਥਿਕ ਮਦਦ ਕੀਤੀ ਜਾਵੇ ਸਰ।
ਹੂੰ ਹੂੰ। ਚਲੋ ਕਹਿ ਸਕਦੇ ਆ ਕਿਉਂਕਿ ਦੇਖੋ ਜਿਹੜੇ ਪਰਿਵਾਰ ਤੇ ਪਈ ਹੈ, ਖੈਰ ਪਤਾ ਤਾਂ ਸਭ ਤੋਂ ਜ਼ਿਆਦਾ ਦੁੱਖ ਤੇ ਸਹਿੰਦਾ ਤੇ ਸੋਚਦਾ ਤਾਂ ਉਹੀ ਹੈ, ਪਰ ਇਹ ਗੱਲ ਵੀ ਹੈਗੀ ਹੈ ਵੀ ਨਾਲ ਨਾਲ ਜਿਵੇਂ ਦੇਖੋ ਕਿ ਇਸ ਵਾਰੀ ਇਹ ਜ਼ਰੂਰ ਫਰਕ ਹੈ ਬਾਕੀ ਥਾਵਾਂ ਦੇ ਨਾਲੋਂ ਕਿ ਸਰਕਾਰ ਨੇ ਵੀ ਇਹ ਕੋਸ਼ਿਸ਼ ਕਰੀ ਹੈ ਵੀ ਅਸੀਂ ਨਾਲ ਖੜੇ ਹੋਈਏ, ਪਰ ਹੁਣ ਅਗਲਾ ਸਟੈਪ, ਕਿਉਂਕਿ ਬਹੁਤ ਵੱਡੀ ਅਮਾਉਂਟ ਹੈ ਜਿਹੜੀ, ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਦੱਸਿਆ ਵੀ ਪਹਿਲਾਂ ਤਾਂ ਲੀਗਲੀ ਰੂਟ ਦੇ ਨਾਲ ਭੇਜਣ ਦੀ ਗੱਲ ਹੋਈ ਤੇ ਆਖਰਕਾਰ ਜਾ ਕੇ ਫਿਰ ਜਦੋਂ ਸਮਾਂ ਬਦਲ ਜਾਂਦਾ ਫਿਰ ਬੰਦਾ ਨਾ ਉਸ ਪਾਸੇ ਨੂੰ ਹੁੰਦਾ ਤੇ ਨਾ ਦੂਜੇ ਨੂੰ। ਜਸਵਿੰਦਰ ਸਿੰਘ ਖੁਦ ਇੱਕ ਪੁਲਿਸ ਮੁਲਾਜ਼ਮ ਨੇ, ਉਹਦੇ ਬਾਵਜੂਦ ਜੇ ਦੇਖਿਆ ਜਾਵੇ ਹਾਲਾਤ ਕਈ ਵਾਰ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਜਿਵੇਂ ਇਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਲਗਾਤਾਰ ਕੋਸ਼ਿਸ਼ਾਂ 'ਚ ਸੀਗੇ ਕਿ ਬੱਚੇ 4 ਸਾਲ ਤੋਂ ਮਿਹਨਤ ਕਰ ਰਿਹਾ ਸੀਗਾ ਵੀ ਜਾ ਸਕੇ ਬਾਹਰ, ਕਿਉਂਕਿ ਜੇ ਉਰੇ ਕੁਝ ਨਹੀਂ ਬਣਦਾ ਫੇਰ ਹੀ ਬੰਦਾ ਬਾਹਰ ਜਾਣ ਬਾਰੇ ਸੋਚਦਾ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮਿਤ ਸਿੰਘ ਔਰ Rozana Spokesman ਟੀਵੀ, ਚੰਡੀਗੜ੍ਹ।
ਇਹ ਸ਼ੁਰੂ ਤਾਂ ਲੀਗਲ ਤਰੀਕੇ ਨਾਲ ਮਤਲਬ ਅਪਲਾਈ ਕਰਿਆ, ਕਈ ਜਗ੍ਹਾ ਅਪਲਾਈ ਕੀਤਾ, ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ।
ਹੂੰ
ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨਾਲ ਮਤਲਬ ਅੱਗੇ ਤੋਂ ਸਾਨੂੰ ਦੱਸ ਪਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਪੇਮੈਂਟ ਸਰ ਉਹਨਾਂ ਨੇ ਪੂਰੀ ਲੈ ਲਈ ਜੀ, 80 ਲੱਖ ਦੇ ਕਰੀਬ ਜੀ। ਇਹਨਾਂ ਨੇ ਵੀ ਸਰ ਉਹ ਕਰੀਬ 12-13 ਦਿਨ ਪਹਿਲਾਂ 5 ਤਰੀਕ ਨੂੰ, 5 ਫਰਵਰੀ ਨੂੰ ਇਹਨਾਂ ਨੇ ਐਂਟਰ ਕਰਿਆ ਸੀਗਾ ਜਿੱਥੇ।
ਅੱਛਾ।
ਜੀ ਸਰ।
ਤੇ ਤੁਹਾਨੂੰ ਇਨਫੋਰਮ ਕਰਤਾ ਸੀ ਫਿਰ ਉਹਨਾਂ ਨੇ ਉੱਧਰਲੀ ਪੁਲਿਸ ਨੇ ਜਾਂ?
ਨਹੀਂ, ਸਾਨੂੰ ਉਹਨਾਂ ਦਾ ਹੀ ਫੋਨ ਆਇਆ ਲਾਸਟ ਬਸ ਜੀ।
ਬੱਚਿਆਂ ਦੇ?
ਬੱਚਿਆਂ ਦਾ ਜੀ, ਜਿੱਦਣ ਲਾਸਟ ਐਂਟਰ ਕਰੇ। ਉਹਤੋਂ ਬਾਅਦ ਫਿਰ ਕੱਲ ਜੋ ਵੀ ਮੀਡੀਆ ਰਾਹੀਂ ਸਾਨੂੰ ਮਤਲਬ ਪਤਾ ਲੱਗਾ ਉਹਦੇ
ਲਿਸਟ ਉੱਥੋਂ ਪਤਾ ਲੱਗੀ ਤੁਹਾਨੂੰ ਵੀ ਉਹ ਚ ਆ ਰਹੇ ਨੇ?
ਹਾਂਜੀ ਸਰ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਲਗਾਤਾਰ ਜੇ ਦੇਖੀਏ ਤਾਂ America ਤੋਂ ਰਿਪੋਰਟ ਹੋਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ ਤੇ ਅੱਗੇ ਵੀ ਹਜੇ ਪਤਾ ਨਹੀਂ ਕਿੰਨਾ ਵੱਡਾ ਨੰਬਰ ਹੈ ਜਿਹੜਾ ਉਹ ਆਖਰਕਾਰ ਵਾਪਸ ਆਉਣਾ ਹੈ। ਇੱਕ ਜੇ ਮੋਹਾਲੀ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਪ੍ਰੀਤ ਤੇ ਅਮਨਪ੍ਰੀਤ ਕੌਰ ਉਹ ਵੀ ਰਿਪੋਰਟ ਹੋਏ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਜਸਵਿੰਦਰ ਸਿੰਘ ਜੀ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਜਸਵਿੰਦਰ ਜੀ, ਦੇਖਿਆ ਜਾਵੇ ਖੈਰ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਆ ਰਹੇ ਨੇ, ਤੁਹਾਡੇ ਵੀ ਬੱਚੇ ਖੈਰ ਇਹਦੇ 'ਚ ਹੀ ਸ਼ਾਮਲ ਸੀਗੇ। ਜਾਣ ਦਾ ਇਹ ਕਿਉਂ ਹੀ ਖਾਸ ਲੱਗਿਆ ਤੁਹਾਨੂੰ ਵੀ America ਹੀ ਭੇਜਣੇ ਚਾਹੀਦੇ ਨੇ ਬੱਚੇ, ਜਾਂ ਕੀ ਉਹਨਾਂ ਦਾ ਆਪਦਾ ਫੈਸਲਾ ਸੀ? ਇਹ ਪਹਿਲਾਂ ਵਿਉਂਤਬੰਦੀ, ਕਿਉਂਕਿ ਪਰਿਵਾਰਕ ਤੌਰ ਤੇ ਆਪਾਂ ਪਹਿਲਾਂ ਵਿਚਾਰ ਚਰਚਾ ਕਰਦੇ ਹਾਂ, ਉਦੋਂ ਬਾਅਦ ਹੀ ਕੋਈ ਫੈਸਲਾ ਹੁੰਦਾ। ਇਹ ਸ਼ੁਰੂਆਤ ਕਿਵੇਂ ਹੋਈ ਬਾਹਰ ਭੇਜਣ ਵਾਲੇ ਤੁਹਾਡੇ ਸਿਲਸਿਲੇ?
ਨਹੀਂ ਸਰ, ਪਹਿਲਾਂ ਤਾਂ ਅਸੀਂ ਸ਼ੁਰੂ ਤਾਂ ਲੀਗਲ ਤਰੀਕੇ ਨਾਲ ਮਤਲਬ ਅਪਲਾਈ ਕਰਿਆ, ਕਈ ਜਗ੍ਹਾ ਅਪਲਾਈ ਕੀਤਾ, ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ। ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨਾਲ ਮਤਲਬ ਅੱਗੇ ਤੋਂ ਸਾਨੂੰ ਦੱਸ ਪਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਉਹਦੇ ਨਾਲ ਵੀ ਗੱਲ ਕਰੀ, ਸਾਨੂੰ ਉਹਨਾਂ ਨੇ ਵੀ ਇਹੀ ਕਿਹਾ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ।
ਪਹਿਲਾਂ ਵੀ ਭੇਜੇ ਹੋਣੇ ਉਹਨੇ ਕਿਸੇ, ਤਾਂ ਹੀ ਕੋਈ ਅੱਗੇ ਦੱਸਦਾ।
ਹਾਂਜੀ ਹਾਂਜੀ ਸਰ, ਪਹਿਲਾਂ ਵੀ ਕਹਿੰਦੇ ਮੈਂ ਕਾਫੀ ਬੱਚੇ ਭੇਜੇ ਆ ਜੀ ਉਹਨੇ, ਪਤਾ ਸਾਨੂੰ ਆਲੇ ਦੁਆਲੇ ਪਤਾ ਕਰਿਆ ਭੇਜੇ ਆ ਬੱਚੇ ਉਹਨੇ ਵੀ। ਉਹ ਕਹਿੰਦੇ ਮੈਂ ਲੀਗਲ ਤਰੀਕੇ ਨਾਲ ਭੇਜੂੰਗਾ, ਕਹਿੰਦਾ ਵੀ ਇਹਨਾਂ ਦਾ ਵੀਜ਼ਾ ਲਵਾ ਕੇ ਭੇਜੂੰਗਾ ਜੀ, ਤੇ ਕੋਈ ਇਹਦਾ ਅਨਲੀਗਲ ਵਾਲਾ ਪ੍ਰੋਸੈਸ ਨਹੀਂ ਹੋਊਗਾ।
ਡੋਂਕੀ ਵਾਲੇ ਦੀ ਗੱਲ ਨਹੀਂ ਸੀ ਵਿੱਚ ਕਿਤੇ?
ਨਹੀਂ ਸਰ, ਇਹ ਬਿਲਕੁਲ ਗੱਲ ਨਹੀਂ ਹੋਈ ਸਰ।
ਪਰ ਇਹ ਫਿਰ ਉਹ ਪਤਾ ਲੱਗਾ ਸੀ ਤੁਹਾਨੂੰ ਪਹਿਲਾਂ ਜਦੋਂ, ਕਿਉਂਕਿ ਕਈ ਵਾਰ ਹੁੰਦਾ ਇਹ ਆ ਵੀ ਬੰਦਾ ਜਦੋਂ ਪੈਸੇ ਦੇ ਬੈਠਦਾ ਜਾਂ ਕਈ ਹੁੰਦਾ ਵੀ ਜਦੋਂ ਫਿਕਸ ਹੋ ਗਿਆ, ਘਰੋਂ ਜਵਾਕ ਤੁਰ ਪਏ ਨੇ, ਫੇਰ ਇੱਕੋ ਲਖਤ ਜਾ ਕੇ ਪਤਾ ਲੱਗਦਾ ਸਾਨੂੰ ਵੀ ਉਹਦਾ ਰਿਬੂਟ ਹੀ ਡਿਵਲਟ ਹੋ ਗਿਆ ਸਾਰਾ।
ਉਹ ਪਰ ਸਰ ਕਾਫੀ ਪੇਮੈਂਟ ਉਹਨਾਂ ਨੇ ਲੈ ਵੀ ਲਈ ਸਾਡੇ ਕੋਲੋਂ ਜੀ। ਫਿਰ ਨਾ ਅਸੀਂ ਇਹਨੂੰ ਨਾ ਕਹਿਣ ਜੋਗੇ, ਫਿਰ ਇਹੀ ਕਿਹਾ ਵੀ ਚਲੋ ਜੋ ਤੇਰਾ ਤਰੀਕਾ ਸਹੀ ਤਰੀਕਾ ਉਸ ਮੁਤਾਬਕ ਭੇਜ ਜੀ। ਫਿਰ ਸਾਨੂੰ ਉਹਨੇ ਇਹੀ ਵਿਸ਼ਵਾਸ ਦਵਾਇਆ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ, ਕੋਈ ਮਤਲਬ ਇਹੋ ਜਿਹਾ ਕੋਈ ਤੁਹਾਨੂੰ ਨਹੀਂ ਅਨਲੀਗਲ ਉਹ ਨਹੀਂ ਹੋਊਗਾ ਜੀ।
ਤੇ ਇਹਦੇ 'ਚ ਫਿਰ ਕਿੰਨੀ ਕੁ ਦੋਹੇ ਬੱਚਿਆਂ ਦੀ ਕਿੰਨੀ ਕੁ ਪੈਸਾ ਰਿਹਾ ਜੀ, ਉਹਨਾਂ ਨੇ ਪੇਮੈਂਟ ਕਿੰਨੀ ਕੁ ਹੋ ਗਈ ਲੈ ਲਈ ਉਹਨਾਂ ਨੇ?
ਪੇਮੈਂਟ ਸਰ ਉਹਨਾਂ ਨੇ ਪੂਰੀ ਲੈ ਲਈ ਜੀ, 80 ਲੱਖ ਦੇ ਕਰੀਬ ਜੀ।
ਤੇ ਦੁਬਾਰੇ ਫਿਰ ਜਦੋਂ ਬੱਚੇ ਉੱਥੇ ਪਹੁੰਚੇ ਕਦੋਂ ਕੁ ਸੀ ਜੀ? ਜਦੋਂ ਜਿਵੇਂ ਹੁਣ ਇਸ ਵਾਰ ਕਿਉਂਕਿ ਜ਼ਿਆਦਾ ਰਿਪੋਰਟ ਖੈਰ ਉਹ ਗਿਣਤੀ ਹੈ ਜਿਹੜੇ ਨਾਲ ਦੀ ਨਾਲ ਉੱਥੇ ਫੜੇ ਗਏ ਜਾਂ ਉਹਨਾਂ ਨੇ ਫੜ ਲਏ ਉੱਥੇ ਜਦੋਂ ਬਾਰਡਰ ਕ੍ਰਾਸ ਕਰਿਆ, ਇਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ ਉੱਥੇ ਪਹੁੰਚਣ ਨੂੰ?
ਇਹਨਾਂ ਨੇ ਵੀ ਸਰ ਉਹ ਕਰੀਬ 12-13 ਦਿਨ ਪਹਿਲਾਂ 5 ਤਰੀਕ ਨੂੰ, 5 ਫਰਵਰੀ ਨੂੰ ਇਹਨਾਂ ਨੇ ਐਂਟਰ ਕਰਿਆ ਸੀਗਾ ਜਿੱਥੇ।
ਅੱਛਾ।
ਜੀ ਸਰ।
ਤੇ ਤੁਹਾਨੂੰ ਇਨਫੋਰਮ ਕਰਤਾ ਸੀ ਫਿਰ ਉਹਨਾਂ ਨੇ ਉੱਧਰਲੀ ਪੁਲਿਸ ਨੇ ਜਾਂ?
ਨਹੀਂ, ਸਾਨੂੰ ਉਹਨਾਂ ਦਾ ਹੀ ਫੋਨ ਆਇਆ ਲਾਸਟ ਬਸ ਜੀ।
ਬੱਚਿਆਂ ਦੇ?
ਬੱਚਿਆਂ ਦਾ ਜੀ, ਜਿੱਦਣ ਲਾਸਟ ਐਂਟਰ ਕਰੇ। ਉਹਤੋਂ ਬਾਅਦ ਫਿਰ ਕੱਲ ਜੋ ਵੀ ਮੀਡੀਆ ਰਾਹੀਂ ਸਾਨੂੰ ਮਤਲਬ ਪਤਾ ਲੱਗਾ ਉਹਦੇ
ਲਿਸਟ ਉੱਥੋਂ ਪਤਾ ਲੱਗੀ ਤੁਹਾਨੂੰ ਵੀ ਉਹ ਚ ਆ ਰਹੇ ਨੇ?
ਹਾਂਜੀ ਸਰ, ਹਾਂਜੀ ਹਾਂਜੀ।
ਤੇ ਉਹ ਠੀਕ ਨੇ ਬੱਚੇ, ਸੇਫ ਨੇ, ਕੋਈ ਇਹ ਉਹ ਤਾਂ ਨਹੀਂ?
ਠੀਕ ਹੈ, ਪਰ ਥੋੜਾ ਜਿਹਾ ਡਿਪਰੈਸ਼ਨ ਚ ਹੈ, ਟੈਨਸ਼ਨ ਚ ਹੈ ਬਹੁਤ ਜ਼ਿਆਦਾ।
ਡਰੇ ਹੋਏ।
ਕਿਉਂਕਿ ਇੰਨੇ ਵੱਡੇ ਤੌਰ ਤੇ, ਕਿਉਂਕਿ ਗਏ ਤਾਂ ਪਹਿਲਾਂ ਇਸ ਤਰੀਕੇ ਹੋਣੇ ਵੀ ਉੱਥੇ ਜਾ ਕੇ, ਕਿਉਂਕਿ ਬੰਦਾ ਸੋਚਦਾ ਹੀ ਹੈ ਵੀ ਆਹ ਕੰਮ ਕਿੱਤਾ ਕਰਾਂਗੇ ਅਸੀਂ, ਅੱਗੇ ਵਧਾਂਗੇ, ਪਰ ਉਹ ਇੱਕੋ ਲਖਤ ਤਾਂ ਜਿਵੇਂ ਕਹੀਏ ਇਹਨਾਂ ਨੂੰ ਉੱਥੇ ਹੀ ਪਾਰ ਕਰਨ ਵੇਲੇ ਪਤਾ ਲੱਗਿਆ ਹੋਣਾ ਵੀ ਸਾਡੀ ਫੜਤ ਹੋ ਗਈ ਹੈ ਜਾਂ ਅੱਗੇ ਨਹੀਂ ਜਾ ਸਕਦੇ ਹੈਗੇ ਅਸੀਂ।
ਹਾਂਜੀ ਸਰ, ਬਸ ਉਹਨਾਂ ਨੂੰ ਜਿੱਦਾਂ ਸਾਨੂੰ ਇਹ ਦੱਸ ਰਹੇ ਆ ਵੀ ਅਸੀਂ ਅੰਦਰ ਐਂਟਰ ਕਰੇ ਆ, ਵੀ ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਸਾਨੂੰ ਇੱਦਾਂ ਇੱਦਾਂ ਵੀ ਆ ਕੇ ਵੀ ਉਹਨਾਂ ਨੇ ਸਾਡੀ ਇੰਟਰਵਿਊ ਵਗੈਰਾ ਲਈ ਹੈ।
ਹੂੰ
ਉਸ ਤੋਂ ਬਾਅਦ ਉਹਨਾਂ ਪੁੱਛ ਗਿਆ ਜੀ ਵੀ ਕਿਹੜੇ ਪ੍ਰੋਸੈਸ ਰਾਹੀਂ ਆਏ, ਫਿਰ ਨਾਲ ਦੀ ਨਾਲ ਸਾਨੂੰ ਕਹਿੰਦੇ ਵੀ ਤੁਹਾਨੂੰ ਵਾਪਸ ਭੇਜਾਂਗੇ ਜੀ।
ਹੂੰ ਨਹੀਂ, ਰੂਟ ਇਹਨਾਂ ਦਾ ਉਹੀ ਰਿਹਾ ਜੀ ਜਿਵੇਂ ਆਮ ਅਸੀਂ ਸੁਣਦੇ ਆਂਗੇ ਵੀ ਉਹ ਜੰਗਲਾਂ ਵਿੱਚ ਦੀ ਪੂਰਾ ਜਦੋਂ ਬਾਰਡਰ ਕ੍ਰਾਸ ਕਰਾਉਂਦੇ ਨੇ, ਉਹੀ ਔਖੀ ਭਾਰੀ ਪੜਾਅ ਇਹਨਾਂ ਤੇ ਵੀ ਆਏ ਹੋਣੇ ਆ।
ਹਾਂ, ਬਸ ਉਹੀ ਉੱਦਾਂ ਹੀ ਦੱਸ ਰਹੇ ਆ ਜੀ, ਕਿਤੇ ਚਲੋ ਟਰੈਵਲਿੰਗ ਹੈ, ਕਿਤੇ ਬਾਈ ਏਅਰ ਵੀ ਜੋ ਵੀ ਪ੍ਰੋਸੈਸ ਹੈਗਾ ਜੀ।
ਹੂੰ
ਅਤੇ ਬਾਕੀ ਵੀ ਸਾਨੂੰ ਉਹਦਾ ਮਤਲਬ ਬਾਅਦ 'ਚ ਪਤਾ ਲੱਗਿਆ, ਪਹਿਲਾਂ ਤਾਂ ਇਹੀ ਕਹਿ ਰਹੇ ਵੀ ਬਾਈ ਏਅਰ ਹੀ ਭੇਜਾਂਗੇ ਇਹਨਾਂ ਨੂੰ ਕਿਤੇ।
ਅੱਛਾ, ਪਹਿਲਾਂ ਤਾਂ ਤੁਹਾਨੂੰ ਇਹ ਸੀ ਵੀ ਜਿਵੇਂ ਜੈਨੂਅਨ ਤੌਰ ਤੇ ਆਮ ਬਾਕੀ ਜਾਂਦੇ ਨੇ ਉਵੇਂ ਇਹ ਭੇਜ ਦੂਗਾ, ਹੋ ਸਕਦਾ ਵੀ ਜਿਵੇਂ ਕਹੀਏ ਕਈਆਂ ਦੇ ਰਾਹ ਵੱਖਰੇ ਹੁੰਦੇ ਨੇ ਭੇਜਣ ਦੇ।
ਹਾਂਜੀ, ਉਹ ਮਤਲਬ ਸਾਨੂੰ ਇਹੀ ਸ਼ੁਰੂ 'ਚ ਇਹੀ ਕਿਹਾ ਸੀ ਵੀ ਅਸੀਂ ਤਾਂ ਇਹਨਾਂ ਨੂੰ ਬਿਲਕੁਲ ਲੀਗਲ ਪ੍ਰੋਸੈਸ ਨਾਲ ਭੇਜਾਂਗੇ, ਬਾਈ ਏਅਰ ਭੇਜਾਂਗੇ, ਕਿਤੇ ਇਹਨੂੰ ਮਤਲਬ ਉਹ ਨਹੀਂ ਪੈਦਲ ਨਹੀਂ, ਕਿਤੇ ਟਰੈਵਲਿੰਗ ਕਿਤੇ ਨਹੀਂ ਹੈਗੀ।
ਹੂੰ ਫਿਰ ਤੁਹਾਡੀ ਹੁਣ ਗੱਲਬਾਤ ਹੋਈ ਵੀ ਹੁਣ ਜਿਹੜਾ ਪੈਸਾ ਇੰਨਾ, ਕਿਉਂਕਿ ਕੋਈ ਛੋਟੀ ਰਕਮ ਨਹੀਂ ਹੈਗੀ ਤੇ ਪੈਸਾ ਵਾਪਸ, ਕਿਉਂਕਿ ਇਹਨਾਂ ਦੀ ਜਿਹੜੀ ਭੀੜ ਸੀੜ ਤੇ ਡਿਪਰੈਸ਼ਨ ਆ ਉਹ ਤਾਂ ਖੈਰ ਉਹਦਾ ਤਾਂ ਮੁੱਲ ਹੀ ਕੋਈ ਨਹੀਂ ਹੈਗਾ, ਪਰ ਜਿਹੜਾ ਤੁਹਾਡਾ ਪੈਸਾ ਲੱਗਿਆ ਵਾਪਸ ਦੇਊਗਾ, ਕੋਈ ਗੱਲ ਹੋਈ ਤੁਹਾਡੀ?
ਮਨੇ ਅਜੇ ਫਿਲਹਾਲ ਸਾਡੇ ਨਾਲ ਕੋਈ ਅਜੇ ਸੰਪਰਕ ਨਹੀਂ ਹੋਇਆ ਉਹਨਾਂ ਦਾ।
ਅੱਛਾ, ਕਰੀ ਨਹੀਂ ਤੁਸੀਂ ਜਾਂ ਉਹ ਆਪ ਨਹੀਂ ਕਰ ਰਿਹਾ ਹੈਗਾ ਉਹ ਜਾਂ ਚੱਕ ਹੀ ਨਹੀਂ ਰਿਹਾ ਹੁੰਦਾ ਜਿਵੇਂ ਪਤਾ।
ਜੀ ਸਰ ਜੀ। ਨਹੀਂ, ਅਜੇ ਤਾਂ ਕੋਈ ਨਾ ਉਹਨਾਂ ਨੇ ਕਰਿਆ ਸੰਪਰਕ ਅਤੇ ਅਸੀਂ ਵੀ ਅਜੇ ਤਾਂ ਉੱਧਰ ਮਤਲਬ ਬਿਜੀ ਹੋਣ ਕਰਕੇ ਕੋਈ ਉਹ ਨਹੀਂ ਹੋ ਸਕਿਆ ਸਾਡੇ ਨਾਲ ਜੀ।
ਹੂੰ ਹੂੰ ਚਲੋ ਜੀ, ਜਿਵੇਂ ਖੈਰ ਕੱਲ੍ਹ ਮੁੱਖ ਮੰਤਰੀ ਹੋਣਾ ਨੇ ਵੀ ਇਹ ਗੱਲ ਕਹੀ ਆ ਵੀ ਅਸੀਂ ਬਾਂਹ ਫੜਾਂਗੇ, ਐ ਨਹੀਂ ਛੱਡਦੇ ਹੈਗੇ। ਲੱਗਦਾ ਉਮੀਦ ਕਿ ਸਰਕਾਰ ਜਿਸ ਤਰ੍ਹਾਂ ਦੇ ਨਾਲ ਲੱਗੀ ਹੋਈ ਹੈ ਐਕਟਿਵਲੀ ਤੇ ਸਾਰਿਆਂ ਦਾ ਫੋਕਸ ਇਹਨਾਂ ਤੇ ਬਣਿਆ ਹੋਇਆ ਬੱਚਿਆਂ ਦਾ, ਵੀ ਅੱਗੇ ਨੂੰ ਭਵਿੱਖ ਨੂੰ ਹੋਊਗਾ।
ਹਾਂਜੀ ਸਰ, CM Bhagwant Mann Sahib ji ਸਰਕਾਰ ਜੀ ਨੂੰ ਬੇਨਤੀ ਹੈ ਸਰ, ਚਲੋ ਜੋ ਉਹਨਾਂ ਨੇ ਕੱਲ੍ਹ ਵੀ ਖੈਰ ਬਹੁਤ ਵਧੀਆ ਉਹਨਾਂ ਨੇ ਉੱਥੇ ਉਹ ਕਰਿਆ, ਰਿਸੀਵ ਕੀਤੇ ਬੱਚੇ ਸੇਫ ਉਹਨਾਂ ਨੇ ਘਰ ਭੇਜੇ ਆ ਜੀ।
ਹੂੰ ਹੂੰ
ਉਹਦੇ ਵਾਸਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਚਲੋ ਸਾਡੇ ਬੱਚੇ ਘਰ ਸੇਫ ਆ ਗਏ।
ਹੂੰ
ਅੱਗੇ ਸਰ ਬੇਨਤੀ ਇਹੀ ਹੈ ਵੀ ਜੋ ਸਾਡੀ ਚਲੋ ਜੋ ਸਾਡਾ ਆਰਥਿਕ ਨੁਕਸਾਨ ਉਹ ਤਾਂ ਹੋ ਗਿਆ ਹੋ ਗਿਆ, ਵੀ ਅੱਗੇ ਨੂੰ ਜੋ ਬੱਚੇ ਦੀ ਕੁਆਲੀਫਿਕੇਸ਼ਨ ਉਹਦੀ ਆ, ਉਹਦੇ ਆਧਾਰ 'ਤੇ ਉਹਨੂੰ ਜੋ ਵੀ ਉਹਦਾ ਲੀਗਲ ਮਤਲਬ ਬਣਦੀ ਹੈ ਸਰ, ਉਹਨੂੰ ਉਸ ਹਿਸਾਬ ਨਾਲ ਉਹਦੀ ਸਾਡੀ ਆਰਥਿਕ ਮਦਦ ਕੀਤੀ ਜਾਵੇ ਸਰ।
ਹੂੰ ਹੂੰ ਚਲੋ ਕਹਿ ਸਕਦੇ ਆ ਕਿਉਂਕਿ ਦੇਖੋ ਜਿਹੜੇ ਪਰਿਵਾਰ ਤੇ ਪਈ ਹੈ, ਖੈਰ ਪਤਾ ਤਾਂ ਸਭ ਤੋਂ ਜ਼ਿਆਦਾ ਦੁੱਖ ਤੇ ਸਹਿੰਦਾ ਤੇ ਸੋਚਦਾ ਤਾਂ ਉਹੀ ਹੈ, ਪਰ ਇਹ ਗੱਲ ਵੀ ਹੈਗੀ ਹੈ ਵੀ ਨਾਲ ਨਾਲ ਜਿਵੇਂ ਦੇਖੋ ਕਿ ਇਸ ਵਾਰੀ ਇਹ ਜ਼ਰੂਰ ਫਰਕ ਹੈ ਬਾਕੀ ਥਾਵਾਂ ਦੇ ਨਾਲੋਂ ਕਿ ਸਰਕਾਰ ਨੇ ਵੀ ਇਹ ਕੋਸ਼ਿਸ਼ ਕਰੀ ਹੈ ਵੀ ਅਸੀਂ ਨਾਲ ਖੜੇ ਹੋਈਏ, ਪਰ ਹੁਣ ਅਗਲਾ ਸਟੈਪ, ਕਿਉਂਕਿ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਦੱਸਿਆ ਵੀ ਪਹਿਲਾਂ ਤਾਂ ਲੀਗਲੀ ਰੂਟ ਦੇ ਨਾਲ ਭੇਜਣ ਦੀ ਗੱਲ ਹੋਈ ਤੇ ਆਖਰਕਾਰ ਜਾ ਕੇ ਫਿਰ ਜਦੋਂ ਸਮਾਂ ਬਦਲ ਜਾਂਦਾ ਫਿਰ ਬੰਦਾ ਨਾ ਉਸ ਪਾਸੇ ਨੂੰ ਹੁੰਦਾ ਤੇ ਨਾ ਦੂਜੇ ਨੂੰ। ਜੋਗਿੰਦਰ ਸਿੰਘ ਖੁਦ ਇੱਕ ਪੁਲਿਸ ਮੁਲਾਜ਼ਮ ਨੇ, ਉਹਦੇ ਬਾਵਜੂਦ ਜੇ ਦੇਖਿਆ ਜਾਵੇ ਹਾਲਾਤ ਕਈ ਵਾਰ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਜਿਵੇਂ ਇਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਲਗਾਤਾਰ ਕੋਸ਼ਿਸ਼ਾਂ 'ਚ ਸੀਗੇ ਕਿ ਬੱਚੇ 4 ਸਾਲ ਤੋਂ ਮਿਹਨਤ ਕਰ ਰਿਹਾ ਸੀਗਾ ਵੀ ਜਾ ਸਕੇ ਬਾਹਰ, ਕਿਉਂਕਿ ਜੇ ਉਰੇ ਕੁਝ ਨਹੀਂ ਬਣਦਾ ਫੇਰ ਹੀ ਬੰਦਾ ਬਾਹਰ ਜਾਣ ਬਾਰੇ ਸੋਚਦਾ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮਿਤ ਸਿੰਘ ਔਰ Rozana Spokesman ਟੀਵੀ, ਚੰਡੀਗੜ੍ਹ।
ਇਹ ਸ਼ੁਰੂ ਤਾਂ ਲੀਗਲ ਤਰੀਕੇ ਨਾਲ ਮਤਲਬ ਅਪਲਾਈ ਕਰਿਆ, ਕਈ ਜਗ੍ਹਾ ਅਪਲਾਈ ਕੀਤਾ, ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ।
ਹੂੰ
ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨਾਲ ਮਤਲਬ ਅੱਗੇ ਤੋਂ ਸਾਨੂੰ ਦੱਸ ਪਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਪੇਮੈਂਟ ਸਰ ਉਹਨਾਂ ਨੇ ਪੂਰੀ ਲੈ ਲਈ ਜੀ, 80 ਲੱਖ ਦੇ ਕਰੀਬ ਜੀ। ਇਹਨਾਂ ਨੇ ਵੀ ਸਰ ਉਹ ਕਰੀਬ 12-13 ਦਿਨ ਪਹਿਲਾਂ 5 ਤਰੀਕ ਨੂੰ, 5 ਫਰਵਰੀ ਨੂੰ ਇਹਨਾਂ ਨੇ ਐਂਟਰ ਕਰਿਆ ਸੀਗਾ ਜਿੱਥੇ।
ਅੱਛਾ।
ਜੀ ਸਰ।
ਤੇ ਤੁਹਾਨੂੰ ਇਨਫੋਰਮ ਕਰਤਾ ਸੀ ਫਿਰ ਉਹਨਾਂ ਨੇ, ਉੱਧਰਲੀ ਪੁਲਿਸ ਨੇ ਜਾਂ?
ਨਹੀਂ, ਸਾਨੂੰ ਉਹਨਾਂ ਦਾ ਹੀ ਫੋਨ ਆਇਆ ਲਾਸਟ ਬਸ ਜੀ।
ਬੱਚਿਆਂ ਦੇ?
ਬੱਚਿਆਂ ਦਾ ਜੀ, ਜਿੱਦਣ ਲਾਸਟ ਐਂਟਰ ਕਰੇ। ਉਹ ਤੋਂ ਬਾਅਦ ਫਿਰ ਕੱਲ ਜੋ ਵੀ ਮੀਡੀਆ ਰਾਹੀਂ ਸਾਨੂੰ ਮਤਲਬ ਪਤਾ ਲੱਗਾ ਉਹਦੇ
ਲਿਸਟ ਉੱਥੋਂ ਪਤਾ ਲੱਗੀ ਤੁਹਾਨੂੰ ਵੀ ਉਹ ਚ ਆ ਰਹੇ ਨੇ?
ਹਾਂਜੀ ਸਰ, ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਲਗਾਤਾਰ ਜੇ ਦੇਖੀਏ ਤਾਂ America ਤੋਂ ਰਿਪੋਰਟ ਹੋਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ ਤੇ ਅੱਗੇ ਵੀ ਹਜੇ ਪਤਾ ਨਹੀਂ ਕਿੰਨਾ ਵੱਡਾ ਨੰਬਰ ਹੈ ਜਿਹੜਾ ਉਹ ਆਖਰਕਾਰ ਵਾਪਸ ਆਉਣਾ ਹੈ। ਇੱਕ ਜੇ ਮੋਹਾਲੀ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਪ੍ਰੀਤ ਤੇ ਅਮਨਪ੍ਰੀਤ ਕੌਰ ਉਹ ਵੀ ਡਿਪੋਰਟ ਹੋਏ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਜਸਵਿੰਦਰ ਸਿੰਘ ਜੀ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਜਸਵਿੰਦਰ ਜੀ, ਦੇਖਿਆ ਜਾਵੇ ਖੈਰ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਆ ਰਹੇ ਨੇ, ਤੁਹਾਡੇ ਵੀ ਬੱਚੇ ਖੈਰ ਇਹਦੇ 'ਚ ਹੀ ਸ਼ਾਮਲ ਸੀਗੇ। ਜਾਣ ਦਾ ਇਹ ਕਿਉਂ ਹੀ ਖਾਸ ਲੱਗਿਆ ਤੁਹਾਨੂੰ ਵੀ America ਹੀ ਭੇਜਣੇ ਚਾਹੀਦੇ ਨੇ ਬੱਚੇ, ਜਾਂ ਕੀ ਉਹਨਾਂ ਦਾ ਆਪਦਾ ਫੈਸਲਾ ਸੀ? ਇਹ ਪਹਿਲਾਂ ਵਿਉਂਤਬੰਦੀ, ਕਿਉਂਕਿ ਪਰਿਵਾਰਕ ਤੌਰ ਤੇ ਆਪਾਂ ਪਹਿਲਾਂ ਵਿਚਾਰ ਚਰਚਾ ਕਰਦੇ ਹਾਂ, ਉਦੋਂ ਬਾਅਦ ਹੀ ਕੋਈ ਫੈਸਲਾ ਹੁੰਦਾ। ਇਹ ਸ਼ੁਰੂਆਤ ਕਿਵੇਂ ਹੋਈ ਬਾਹਰ ਭੇਜਣ ਵਾਲੇ ਤੁਹਾਡੇ ਸਿਲਸਿਲੇ?
ਨਹੀਂ ਸਰ, ਪਹਿਲਾਂ ਤਾਂ ਅਸੀਂ ਸ਼ੁਰੂ ਤਾਂ ਲੀਗਲ ਤਰੀਕੇ ਨਾਲ ਮਤਲਬ ਅਪਲਾਈ ਕਰਿਆ, ਕਈ ਜਗ੍ਹਾ ਅਪਲਾਈ ਕੀਤਾ, ਉੱਥੋਂ ਨਹੀਂ ਗੱਲ ਬਣੀ, ਰਿਫਿਊਜ਼ਲ ਵਗੈਰਾ ਆ ਗਈ ਜੀ। ਤਕਰੀਬ 4 ਸਾਲ ਤੋਂ ਅਪਲਾਈ ਉਹ ਕਰਦੇ ਰਹੇ ਸੀਗੇ ਜੀ।
ਪਹਿਲਾਂ ਟਰਾਈ ਕਰਦੇ ਹੋ?
ਹਾਂਜੀ, ਫਿਰ ਇੱਦਾਂ ਹੀ ਕਿਸੇ ਨਾਲ ਮਤਲਬ ਅੱਗੇ ਤੋਂ ਸਾਨੂੰ ਦੱਸ ਪਈ ਵੀ ਇੱਦਾਂ ਇੱਦਾਂ ਇਹ ਹੈਗਾ ਟਰੈਵਲ ਏਜੰਟ ਹੈਗਾ ਜੀ, ਵੀ ਲੀਗਲ ਤਰੀਕੇ ਨਾਲ ਭੇਜਦਾ ਜੀ। ਉਹਦੇ ਨਾਲ ਵੀ ਗੱਲ ਕਰੀ, ਸਾਨੂੰ ਉਹਨਾਂ ਨੇ ਵੀ ਇਹੀ ਕਿਹਾ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ।
ਪਹਿਲਾਂ ਵੀ ਭੇਜੇ ਹੋਣੇ ਉਹਨੇ ਕਿਸੇ, ਤਾਂ ਹੀ ਕੋਈ ਅੱਗੇ ਦੱਸਦਾ।
ਹਾਂਜੀ ਸਰ, ਪਹਿਲਾਂ ਵੀ ਕਹਿੰਦੇ ਮੈਂ ਕਾਫੀ ਬੱਚੇ ਭੇਜੇ ਆ ਜੀ ਉਹਨੇ, ਪਤਾ ਸਾਨੂੰ ਆਲੇ ਦੁਆਲੇ ਪਤਾ ਕਰਿਆ ਭੇਜੇ ਆ ਬੱਚੇ ਉਹਨੇ ਵੀ। ਉਹ ਕਹਿੰਦੇ ਮੈਂ ਲੀਗਲ ਤਰੀਕੇ ਨਾਲ ਭੇਜੂੰਗਾ, ਕਹਿੰਦਾ ਵੀ ਇਹਨਾਂ ਦਾ ਵੀਜ਼ਾ ਲਵਾ ਕੇ ਭੇਜੂੰਗਾ ਜੀ ਤੇ ਕੋਈ ਇਹੋ ਜਿਹਾ ਅਨਲੀਗਲ ਵਾਲਾ ਪ੍ਰੋਸੈਸ ਨਹੀਂ ਹੋਊਗਾ।
ਡੌਂਕੀ ਵਾਲੇ ਦੀ ਗੱਲ ਨਹੀਂ ਸੀ ਵਿੱਚ ਕਿਤੇ?
ਨਹੀਂ ਸਰ, ਇਹ ਬਿਲਕੁਲ ਗੱਲ ਨਹੀਂ ਹੋਈ ਸਰ।
ਪਰ ਇਹ ਫਿਰ ਉਹ ਪਤਾ ਲੱਗਾ ਸੀ ਤੁਹਾਨੂੰ ਪਹਿਲਾਂ ਜਦੋਂ, ਕਿਉਂਕਿ ਕਈ ਵਾਰ ਹੁੰਦਾ ਇਹ ਆ ਵੀ ਬੰਦਾ ਜਦੋਂ ਪੈਸੇ ਦੇ ਬੈਠਦਾ ਜਾਂ ਕਈ ਹੁੰਦਾ ਵੀ ਜਦੋਂ ਫਿਕਸ ਹੋ ਗਿਆ, ਘਰੋਂ ਜਵਾਕ ਤੁਰ ਪਏ ਨੇ, ਫਿਰ ਇੱਕੋ ਲਖਤ ਜਾ ਕੇ ਪਤਾ ਲੱਗਦਾ ਸਾਨੂੰ ਵੀ ਉਹਦਾ ਰਿਬੂਟ ਹੀ ਡਿਵਲਟ ਹੋ ਗਿਆ ਸਾਰਾ।
ਉਹ ਪਰ ਸਾਰਾ ਕਾਫੀ ਪੇਮੈਂਟ ਉਹਨਾਂ ਨੇ ਲੈ ਵੀ ਲਈ ਸਾਡੇ ਕੋਲੋਂ ਜੀ। ਫਿਰ ਨਾ ਅਸੀਂ ਇਹਨੂੰ ਨਾ ਕਹਿਣ ਜੋਗੇ, ਫਿਰ ਇਹੀ ਕਿਹਾ ਵੀ ਚਲੋ ਜੋ ਤੇਰਾ ਤਰੀਕਾ ਸਹੀ ਤਰੀਕਾ ਉਸ ਮੁਤਾਬਕ ਭੇਜ ਜੀ। ਫਿਰ ਸਾਨੂੰ ਉਹਨੇ ਇਹੀ ਵਿਸ਼ਵਾਸ ਦਵਾਇਆ ਵੀ ਮੈਂ ਤੁਹਾਨੂੰ ਲੀਗਲ ਤਰੀਕੇ ਨਾਲ ਭੇਜੂੰਗਾ, ਕੋਈ ਮਤਲਬ ਇਹੋ ਜਿਹਾ ਕੋਈ ਤੁਹਾਨੂੰ ਨਹੀਂ ਅਨਲੀਗਲ ਉਹ ਨਹੀਂ ਹੋਊਗਾ ਜੀ।
ਤੇ ਇਹਦੇ 'ਚ ਫਿਰ ਕਿੰਨੀ ਕੁ ਦੋਹੇ ਬੱਚਿਆਂ ਦੀ ਕਿੰਨੀ ਕੁ ਪੈਸਾ ਰਿਹਾ ਜੀ ਉਹਨਾਂ ਨੇ, ਪੇਮੈਂਟ ਕਿੰਨੀ ਕੁ ਹੋ ਗਈ ਲੈ ਲਈ ਉਹਨਾਂ ਨੇ?
Payment sir.